ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਆਪਾਂ ਖੜੇ ਹਾਂ ਜੀ ਪਿੰਡ ਅਬੂਸ਼ਹਿਰ, ਜ਼ਿਲ੍ਹਾ ਸਰਸਾ, ਗੁਰੂ ਕਿਰਪਾ ਰਿਪੇਅਰਿੰਗ ਸਟੋਰ ਤੇ ਖੜੇ ਹਾਂ। ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਟਰਾਲੇ ਬਣਾਉਂਦੇ ਆ, ਬਹੁਤ ਵਧੀਆ ਕੰਮ ਆ ਭਰਾਵਾਂ ਦਾ। ਕਰਦੇ ਹਾਂ ਗੱਲਬਾਤ, ਬਣੇ ਰਹੋ ਵੀਡੀਓ ਤੇ। ਜੇ ਵੀਡੀਓ ਚੰਗੀ ਲੱਗੀ ਮੇਰਾ ਭਰਾ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ ਜੀ, ਮੇਰਾ ਪਿੰਡ ਬੂਸ਼ਹਿਰ ਹੈ।
ਅਬੂਸ਼ਹਿਰ ਹੈ।
ਤੇ ਮੰਡੀ ਸਾਡੀ Dabwali ਹੈ ਤੇ ਜ਼ਿਲ੍ਹਾ ਸਾਡਾ ਸਿਰਸਾ ਹੈ ਜੀ।
ਅੱਛਾ।
ਤੇ ਆਹ ਆਪਾਂ
ਟਰਾਲੇ ਬਣਾਉਂਦਿਆਂ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ?
ਮੈਨੂੰ ਇੱਥੇ ਬੂਸ਼ਹਿਰ 'ਚ ਜੀ ਤਿੰਨ ਸਾਲ ਹੋ ਗਏ ਟਰਾਲੇ ਬਣਾਉਂਦੇ ਨੂੰ।
ਅੱਛਾ ਜੀ।
ਤੇ ਮੈਂ ਪਹਿਲਾਂ ਸੰਗਰੀਏ ਬਣਾਉਂਦਾ ਹੁੰਦਾ ਸੀ।
ਅੱਛਾ ਜੀ।
ਸੱਤ ਅੱਠ ਸਾਲ ਉੱਥੇ ਬਣਾਏ ਮੈਂ।
ਹਾਂਜੀ।
ਤੇ ਅਬੂਸ਼ਹਿਰ 'ਚ ਮੈਂ ਚਾਲੀ ਟਰਾਲੇ ਬਣਾ ਚੁੱਕਿਆ ਬਾਈ ਜੀ।
ਅੱਛਾ ਜੀ।
ਇਹ ਆਪਣਾ ਤੇਰਾਂ ਸਾਢੇ ਛੇ ਦਾ ਟਰਾਲਾ ਹੈ ਜੀ।
ਤੇਰਾਂ ਸਾਢੇ ਛੇ ਦਾ ਟਰਾਲਾ ਜਿਹੜਾ ਦੇਖੀ ਜਾਂਦੇ ਤੁਸੀਂ ਵੀਡੀਓ ਦੇ ਵਿੱਚ। ਤੇ ਇਹਦੇ ਵਿੱਚ ਚਾਦਰ ਦੀ ਗੱਲ ਕਰ ਲਈਏ ਆਪਾਂ।
ਚਾਦਰ ਵੀਰ ਜੀ ਇਹਦੀ ਫਰਸ਼ ਦੀ ਹੈ ਜੀ, ਉਹ ਅੱਠ ਗੇਜ ਚਾਦਰ ਲੱਗੀ ਹੈ।
ਅੱਛਾ ਜੀ।
ਜਿਹੜੀ ਇਹਦੀ ਸ਼ੈਡ ਹੈ, ਉਹ ਦਸ ਗੇਜ ਹੈ ਜੀ।
ਹਾਂਜੀ, ਦਸ ਗੇਜ ਦੀ।
ਤੇ ਇਹ ਆਪਾਂ ਉੱਤੇ ਢਾਈ ਢਾਈ ਦੀ ਐਂਗਲ ਲਾਉਣੇ ਆ ਜੀ ਮਜ਼ਬੂਤੀ ਵਾਸਤੇ।
ਅੱਛਾ ਜੀ।
ਇਹ ਵਜਨ ਤੇ ਚੱਲਣ ਵਾਲਾ ਟਰਾਲਾ ਹੈ।
ਹਾਂਜੀ
ਭਾਵੇਂ ਤਿੰਨ ਸੌ ਕੁਇੰਟਲ ਪਾਓ, ਭਾਵੇਂ ਸਾਢੇ ਤਿੰਨ ਸੌ ਪਾਓ।
ਅੱਛਾ ਜੀ।
ਇਹਦੀ ਬਾਡੀ ਐ ਚੌੜੀ ਨਹੀਂ ਹੋਊਗੀ।
ਅੱਛਾ ਜੀ।
ਤੇ ਥੱਲੇ ਜਿਹੜਾ ਚੈਨਲ ਲੱਗੇ, ਡੇਢ ਤਿੰਨ ਦਾ ਚੈਨਲ ਲੱਗੇ ਜੀ।
ਅੱਛਾ ਜੀ। ਤੇ ਹਿੱਸੇ ਦੀ ਗੱਲ ਕਰ ਲਈਏ ਆਪਾਂ।
ਹਿੱਸਾ ਜੀ ਚਾਰ ਇੰਚੀ ਪਾ ਦਿੰਦੇ ਜੀ, ਪੰਜ ਵੀ ਪਾ ਦਿੰਦੇ, ਵਜਨ ਦੇ ਹਿਸਾਬ ਨਾਲ ਹਿੱਸਾ ਪਾਉਂਦੇ ਆ ਜੀ।
ਅੱਛਾ ਜੀ।
ਜਿਹੜੇ ਭਾਈ ਨੇ ਜਿੰਨਾ ਵਜਨ ਢੋਣਾ ਹੈ, ਉਹ ਉਸੇ ਹਿਸਾਬ ਨਾਲ ਪਾਉਂਦੇ ਆ ਜੀ ਹਿੱਸਾ।
ਅੱਛਾ, ਤੇ ਹੋਰ ਆਪਣੇ ਟਰਾਲੇ ਦੇ ਵਿੱਚ ਜਿਹੜੀ ਮੇਨ ਖਾਸੀਅਤ ਆ ਉਹ ਕੀ ਹੈ?
ਮੇਨ ਖਾਸੀਅਤ ਆ ਹੈ ਜੀ ਵੀਰ ਜੀ, ਆਪਣਾ ਟਰਾਲਾ ਟਰੈਕਟਰ ਮਗਰ ਚੱਲੂਗਾ, ਟਰਾਲਾ ਠੱਪਾ ਨਹੀਂ ਚੜੂਗਾ ਕਦੇ ਵੀ।
ਠੱਪਾ ਨਹੀਂ ਖਾਊਗੇ?
ਕਦੇ ਵੀ ਠੱਪਾ ਨਹੀਂ ਚੜੂ, ਜਿੰਨਾ ਮਰਜ਼ੀ ਵਜਨ ਪਾ ਲਿਓ, ਟਰੈਕਟਰ ਨੂੰ ਨਹੀਂ ਪਤਾ ਲੱਗੂਗਾ ਜੀ।
ਅੱਛਾ, ਆਪਾਂ ਬਾਈ ਇਹਦੇ ਟਰਾਲੇ ਦੀ ਪੰਪ ਦੀ ਗੱਲ ਕਰ ਲਈਏ।
ਪੰਪ ਦੀ ਜੀ ਵੀਰ ਜੀ, ਇਹ ਮਲੋਟ ਦਾ ਪੰਪ ਬਣਿਆ ਜੀ, ਪੈਂਤੀ ਟਨ ਦਾ ਪੰਪ ਹੈ, ਸੁਪਰੀਮੋ ਦਾ ਪੰਪ ਹੈ।
ਅੱਛਾ ਜੀ।
ਹੈਵੀ ਕੁਆਲਿਟੀ ਦਾ ਪੰਪ ਹੈ, ਪੈਂਤੀ ਟਨ ਦੇ ਨਾਲ ਨਾਲ ਜਿੰਨਾ ਮਰਜ਼ੀ ਵਜਨ ਚੁਕਾ ਸਕਦੇ ਹੋ ਤੁਸੀਂ।
ਅੱਛਾ ਜੀ।
ਸਾਢੇ ਤਿੰਨ ਸੌ ਕੁਇੰਟਲ ਦੀ ਕਪੈਸਿਟੀ ਹੁੰਦੀ, ਤਿੰਨ ਸੌ ਕੁਇੰਟਲ ਵਜਨ ਚੱਕਦਾ ਇਹ। ਇਹ ਡਾਲੇ ਬਾਰੇ ਬਾਈ ਜੀ, ਇਹ ਲੇਜ਼ਰ ਕਟਿੰਗ ਦੀ ਹੱਥੀਆਂ ਲਾਈਆਂ ਆਪਾਂ ਕੱਟ ਕੇ ਦੇ।
ਅੱਛਾ ਜੀ।
ਆ ਡਾਲਾ ਡੇਢ ਤਿੰਨ ਦੇ ਚੈਨਲ ਦਾ ਡਾਲਾ ਬਣੇ ਜੀ, ਜਿੰਨਾ ਮਰਜ਼ੀ ਇਹ ਤੇ ਕੋਈ ਚੀਜ਼ ਵਾਜੇ, ਇਹ ਵਿੰਗਾ ਨਹੀਂ ਹੋਊਗਾ।
ਹਾਂਜੀ ਹਾਂਜੀ ਅੱਛਾ ਜੀ।
ਇਹ ਛੇ ਸੂਤ ਮੋਟੀ ਆਪਾਂ ਫੱਟੀ ਲਾਈ ਹੈ, ਦੋ ਇੰਚੀ ਛੇ ਸੂਤ।
ਅੱਛਾ ਜੀ।
ਇਹ ਸਭ ਤੋਂ ਹੈਵੀ ਡਿਊਟੀ ਫੱਟੀ ਹੈ।
ਹਾਂਜੀ।
ਕਦੇ ਵਿੰਗੀ ਨਹੀਂ ਹੋਊਗੀ।
ਅੱਛਾ ਜੀ।
ਕਦੇ ਇਹਦੇ ਐ ਲਚਕ ਨਹੀਂ ਪਊਗੀ ਡਾਲੇ 'ਚ।
ਠੀਕ।
ਡਾਲਾ ਜਿਹੜਾ ਬਿਲਕੁਲ ਸਿੱਧਾ ਰਹੂਗਾ ਤੁਹਾਡਾ।
ਠੀਕ।
ਕਦੇ ਵਾਸਤੇ ਵੀ ਕੋਈ ਚੀਜ਼ ਵਾਜੇ ਕਰ ਜੇ, ਇਹਦੇ ਕੋਈ ਫਰਕ ਨਹੀਂ ਪੈਂਦਾ।
ਅੱਛਾ ਜੀ।
ਇਹ ਆ ਹੁਣ ਇਹਦੇ ਪਿੱਛੇ ਜਿਹੜੀ ਆ ਦੇਖੋ ਜੀ, ਪੂਰੀ ਹੈਵੀ ਡਿਊਟੀ ਐਂਗਲ ਲੱਗੀ ਹੈ।
ਅੱਛਾ ਜੀ।
ਕੋਈ ਇਸ 'ਚ ਉਹ ਹੈ ਨਹੀਂਗੀ ਚੀਜ਼, ਆਪਾਂ ਜਿਹੜੀ ਲਾਈ ਹੈ ਇੱਕਦਮ ਓਕੇ ਲਾਈ ਹੈ ਜੀ।
ਜਿਹੜੀ ਚੀਜ਼ ਇਹਦੇ ਲੱਗੀ ਆ ਉਹੀ ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਆ। ਤੇ ਆਪਣੇ ਏਰੀਏ ਦਾ ਬੰਦਾ ਹੈ, ਬਹੁਤ ਹੀ ਵਧੀਆ ਕੰਮ ਕਰਦਾ ਹੈ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।
ਆ ਬਾਈ ਨੂੰ ਆਪਾਂ ਟਰਾਲਾ ਬਣਾ ਕੇ ਦਿੱਤਾ ਸੀ ਤੇਰਾਂ ਸਾਢੇ ਛੇ ਦਾ।
ਅੱਛਾ ਜੀ।
ਤੇ ਆ ਬਾਈ ਨੇ ਆਪਾਂ ਨੂੰ ਪੰਦਰਾਂ ਦਿਨਾਂ ਦਾ ਕਿਹਾ ਸੀਗਾ।
ਅੱਛਾ ਜੀ।
ਇਹਨਾਂ ਨੂੰ ਪੁੱਛੋ ਜੀ ਕਿੰਨੇ ਦਿਨਾਂ 'ਚ ਟਰਾਲਾ ਦਿੱਤਾ।
ਹਾਂਜੀ ਗਿਆਨੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਪਾਂ ਨੂੰ ਜੀ ਟਰਾਲਾ ਬਹੁਤ ਵਧੀਆ ਲੱਗਿਆ।
ਹਾਂਜੀ।
ਇਹਨਾਂ ਦੀ ਬਣਾਈ ਬਹੁਤ ਚੰਗੀ ਹੈ।
ਅੱਛਾ ਜੀ।
ਤੇ ਸਾਈ ਤੇ ਆਪਾਂ ਇਹ ਟਰਾਲਾ ਬਣਵਾਇਆ ਜੀ, ਪੰਦਰਾਂ ਦਿਨਾਂ ਦਾ ਇਹਨਾਂ ਨੇ ਆਖਿਆ ਸੀਗਾ ਤੇ ਆਪਾਂ ਨੂੰ ਬਾਰਾਂ ਦਿਨਾਂ ਚ ਇਹਨਾਂ ਨੇ ਟਰਾਲਾ ਤਿਆਰ ਕਰਕੇ ਦੇਤਾ ਜੀ।
ਹਾਂਜੀ। ਅੱਛਾ ਜੀ।
ਤੇ ਆਪਾਂ ਨੂੰ ਬਹੁਤ ਵਧੀਆ ਚੀਜ਼ ਲੱਗੀ ਹੈ।
ਹਾਂਜੀ।
ਸੋਹਣੀ ਲੱਗੀ ਹੈ ਜੀ।
ਅੱਛਾ ਜੀ।
ਤੇ ਜਾਇਜ਼ ਰੇਟ ਦੇ ਵਿੱਚ?
ਹਾਂਜੀ, ਜਾਇਜ਼ ਰੇਟ ਤੇ ਬਣਾਉਂਦੇ ਆ ਬਾਈ।
ਅੱਛਾ ਜੀ।
ਆਪਣੇ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਪ੍ਰਦੀਪ ਸਿੰਘ ਨੂੰ ਜੀ। ਇਹ ਬਹੁਤ ਵਧੀਆ ਟਰਾਲਾ ਬਣਾਉਂਦਾ ਜੀ।
ਆਪਾਂ ਵੀ ਆਹ ਬਾਈ ਨੂੰ ਵੀ ਟਰਾਲਾ ਬਣਾ ਕੇ ਦਿੱਤਾ ਹੈ ਤੇ ਆਹ ਪੁੱਛ ਸਕਦੇ ਹੋ ਜੀ, ਗਿਆਰਾਂ ਸਾਢੇ ਛੇ ਦਾ ਟਰਾਲਾ ਇਹ। ਇਹਨਾਂ ਨੂੰ ਕਿੰਨੇ ਦਿਨਾਂ ਦਾ ਟਾਈਮ ਦਿੱਤਾ ਸੀ, ਕਿੰਨੇ ਦਿਨਾਂ ਦਾ ਟਰਾਲਾ ਦੇਤਾ?
ਹਾਂਜੀ ਬਾਈ ਜੀ।
ਟਰਾਲਾ ਬਾਈ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ ਬਾਈ ਨੇ ਜੀ, ਬਾਰਾਂ ਤੇਰਾਂ ਦਿਨਾਂ 'ਚ ਬਣਾਤਾ। ਬਾਈ ਦਾ ਕੰਮ ਬਹੁਤ ਵਧੀਆ, ਪਸੰਦ ਆਇਆ ਜੀ। ਤੇ ਟਰਾਲਾ ਜਿਵੇਂ ਆਪਾਂ ਡਿਮਾਂਡ ਕਰੀ ਸੀ, ਉਹਦੇ ਨਾਲੋਂ ਵਧੀਆ ਜੀ।
ਅੱਛਾ ਜੀ।
ਜੇ ਕਿਸੇ ਵੀਰ ਭਰਾ ਨੇ ਟਰਾਲਾ ਬਣਵਾਉਣਾ ਹੁੰਦਾ ਜਾਂ ਕੋਈ ਖੇਤੀ ਦਾ ਸੰਦ ਬਣਵਾਉਣਾ ਹੋਵੇ ਤਾਂ ਬਾਈ ਨੂੰ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ।